ਹੋ ਗਈ ਮੇਰੀ ਧੀ ਤਿਆਰ?
ਹਾਂਜੀ ਮੰਮੀ ਜੀ, ਹੋ ਗਈ ਆ।
ਏਦਾਂ ਹੀ ਤਿਆਰ ਹੋ ਕੇ ਰਿਹਾ ਕਰ, ਕਿੰਨੀ ਸੋਹਣੀ ਲੱਗਦੀ ਤਿਆਰ ਹੋਈ।
ਠੀਕ ਹੈ ਮੰਮੀ ਜੀ, ਆਪੇ ਤਾਂ ਤੁਸੀਂ ਕਿਹਾ ਵੀ ਸੋਹਣੇ ਸੋਹਣੇ ਕੱਪੜੇ ਜਿਹੜੇ ਭਾਰੇ ਬਣਾਏ ਤੂੰ ਸਾਰੇ ਘਰ ਲਾ ਲਾ, ਕੋਈ ਨੀ, ਹੋਰ ਬਣਾ ਲਾਂਗੇ।
ਹੋਰ ਬਣਾ ਲਾਂਗੇ ਪੁੱਤ, ਮੁੜ ਕੇ ਕਿਹੜੇ ਪੈਂਦੇ ਆ ਇਹ।
ਹਾਂਜੀ।
ਨਾਲੇ ਬਾਕੀ ਗੱਲ ਦੱਸ ਮੈਨੂੰ, ਮੇਰਾ ਪੁੱਤ ਖੁਸ਼ ਤੇ ਹੈਗਾ ਨਾ?
ਹਾਂਜੀ ਮੰਮੀ ਜੀ, ਦੱਸੋ ਹੁਣ ਤੇ ਮਹੀਨਾ ਹੋ ਜਾਣ ਲੱਗਾ ਵਿਆਹ ਨੂੰ ਤੇ ਖੁਸ਼ ਹੀ ਆ ਤੁਹਾਡੇ ਸਾਹਮਣੇ।
ਹਾਂ।
ਇੰਨੇ ਚੰਗੇ ਤੁਸੀਂ ਜੇ, ਸਾਬੀ ਦਾ ਵੀ ਇੰਨਾ ਚੰਗਾ ਸੁਭਾਅ ਵਾ, ਤੇ ਹੋਰ ਦੱਸੋ ਮੰਮੀ ਜੀ, ਮੈਂ ਭਲਾ ਖੁਸ਼ ਨਹੀਂ ਹੋਣਾ?
ਮੈਂ ਹਾਂ ਉਹ ਨਾ ਹੋਵੇ ਵਿੱਚ ਅੰਦਰ ਅੰਦਰ ਕੋਈ ਗੱਲ ਨਾ ਛੁਪਾਵੀਂ ਮੇਰੇ ਕੋਲ, ਜਿਹੜੀ ਵੀ ਚੀਜ਼ ਦੀ ਲੋੜ ਹੋਵੇ ਮੈਨੂੰ ਦੱਸਣਾ ਵਾ, ਮੈਂ ਤੇਰੀ ਮਾਂ ਵਾਂ। ਹੁਣ ਉੱਥੇ ਨਾ ਫੋਨ ਕਰਕੇ ਦੱਸੀ ਵੀ ਮੰਮੀ ਮੈਨੂੰ ਆਹ ਚੀਜ਼ ਦੀ ਲੋੜ ਵਾ।
ਨਹੀਂ, ਕੋਈ ਗੱਲ ਨਹੀਂ ਮੰਮੀ ਜੀ, ਹੁਣ ਮੈਂ ਤੁਹਾਨੂੰ ਹੀ ਦੱਸੂੰਗੀ, ਹੁਣ ਮੈਂ ਕਿਹਨੂੰ ਦੱਸਣਾ ਵਾ? ਹੁਣ ਜਦੋਂ ਤੁਸੀਂ ਮੇਰੀ ਮਾਂ ਜੇ। ਉਦੋਂ ਦੀਆਂ ਮੰਮੀ ਦੱਸੋ ਮੈਨੂੰ ਭਲਾ ਤੁਸੀਂ ਰੀਝਾਂ ਮੇਰੀਆਂ ਪੂਰੀਆਂ ਨਹੀਂ ਕਰਦੀਆਂ? ਹਜੇ ਮੇਰਾ ਸੋਚਣ ਹੀ ਨਹੀਂ ਹੁੰਦੀਆਂ ਜੇ ਤੁਸੀਂ ਹਾਜ਼ਰ ਪਹਿਲਾਂ ਮੇਰੇ ਅੱਗੇ ਕੀਤੀ ਹੁੰਦੀ ਆ।
ਪੁੱਤ, ਉਹ ਗੱਲ ਨਹੀਂ ਆ, ਮੈਂ ਇਹ ਆਨੀ ਆ ਮੇਰੀ ਨੂੰਹ ਧੀ ਲੋਕਾਂ ਨਾਲੋਂ ਜ਼ਿਆਦਾ ਸੋਹਣੀ ਲੱਗੇ, ਜਿਹੜੀ ਚੀਜ਼ ਕਿਸੇ ਨੇ ਨਹੀਂ ਪਾਈ ਉਹ ਮੇਰੀ ਨੂੰਹ ਪਾਵੇ।
ਠੀਕ ਆ ਮੰਮੀ ਜੀ, ਕੋਈ ਗੱਲ ਨਹੀਂ, ਮੈਂ ਏਦਾਂ ਤਿਆਰ ਹੋ ਕੇ ਰਿਹਾ ਕਰੂੰਗੀ। ਤੇ ਬਾਕੀ ਤੁਹਾਨੂੰ ਪਤਾ ਮੈਂ ਮੰਮੀ ਵਿਚਾਰੀ ਆਪਣੀ ਨੂੰ ਕੀ ਫੋਨ ਕਰਨਾ, ਉਹਨੇ ਤਾਂ ਮਸਾਂ ਹੀ ਅੱਗੇ ਮੇਰਾ ਭਾਰਾ ਲਾਇਆ, ਮੇਰਾ ਕਿਹੜਾ ਕੋਈ ਪਿੱਛੇ ਭਰਾ ਆ।
ਆਹ ਗੱਲ ਨਾ ਆਖਿਆ ਕਰ ਸੁੱਖ, ਇੰਨੀ ਗੱਲ ਨਹੀਂ ਆਖੀ ਦੀ ਹੁੰਦੀ ਪੁੱਤ।
ਓਦਾਂ ਮੰਮੀ ਵੱਲ ਤੇ ਧਿਆਨ ਹੈ ਹੀ ਆ, ਹੁਣ ਵਿਚਾਰੀ ਇਕੱਲੀ ਹੋ ਗਈ ਬਿਲਕੁਲ ਉਹ ਤੇ।
ਉਹ ਤੇ ਪੁੱਤ ਹੁਣ ਧੀਆਂ ਤੇ ਵਿਆਹੁਣੀਆਂ ਹੀ ਪੈਂਦੀਆਂ ਵਾ।
ਹਾਂਜੀ।
ਤੇ ਮੈਂ ਕਿਹੜਾ ਰੋਕਿਆ ਟੋਕਿਆ, ਜਦੋਂ ਜਾਣਾ ਜੀ ਕਰਦਾ ਹੁੰਦਾ ਮਿਲ ਆਇਆ ਕਰੀਂ।
ਕੋਈ ਗੱਲ ਨਹੀਂ ਮੰਮੀ ਜੀ, ਜਿੱਦਾਂ ਤੁਸੀਂ ਕਹੋ। ਓਦਾਂ ਮੰਮੀ ਜੀ ਮੈਂ ਸੋਚਿਆ ਨਹੀਂ, ਮੇਰੀਆਂ ਸਹੇਲੀਆਂ ਦੇ ਨਾ ਵਿਆਹ ਹੋਏ, ਉਹਨਾਂ ਦੇ ਸੱਸਾਂ ਦਾ ਨਾ ਸੁਭਾਅ ਬੜਾ ਹੋਰ ਤਰ੍ਹਾਂ ਦੇ, ਮੈਨੂੰ ਡਰ ਲੱਗਣਾ, ਹਾਏ ਮੇਰੀ ਸੱਸ ਦਾ ਨਾ ਕਿਤੇ ਸੁਭਾਅ ਇਦਾਂ ਦਾ ਹੋਏ। ਪਰ ਮੰਮੀ ਜੀ ਮੇਰੇ ਉਹ ਜਿਹੜੀ ਸੋਚ ਸੀ ਉਹ ਤੋਂ ਬਿਲਕੁਲ ਉਲਟ ਨਿਕਲੇ ਤੁਸੀਂ।
ਤੂੰ ਦੱਸ, ਤੇਰੀ ਸੱਸ ਦਾ ਕਿੱਦਾਂ ਦਾ ਸੁਭਾਅ?
ਮੇਰੀ ਸੱਸ ਤੇ ਮੰਮੀ ਜੀ ਮਾਂ ਵਰਗੀ ਆ, ਸੱਸਾਂ ਵਾਲਾ ਤੇ ਗੱਲ ਤੁਹਾਡੇ 'ਚ ਕੋਈ ਹੈ ਹੀ ਨਹੀਂ ਹੈ।
ਅੱਛਾ, ਤੇ ਮੇਰੀ ਵੀ ਧੀ ਤੂੰ ਹੀ ਆ, ਮੈਂ ਧੀ ਕਿਹਨੂੰ ਆਖਣਾ ਵਾ?
ਹਾਂਜੀ, ਇਹ ਤੇ ਹੈ ਮੰਮੀ ਜੀ।
ਤੇ ਬਾਕੀ ਆਪਣੀ ਰੀਝ ਨਾ ਕੋਈ ਮਾਰੀਂ, ਚੰਗਾ?
ਠੀਕ। ਤੇ ਮੰਮੀ, ਉਹ ਮਨਜੀਤ ਦੀਦੀ ਦਾ ਆਇਆ ਫੋਨ?
ਆਹੋ, ਮਨਜੀਤ ਦੀਦੀ ਦਾ ਆਇਆ ਫੋਨ।
ਤੇ ਉਹਨੂੰ ਵੀ ਕਿਹਾ ਕਿਸੇ ਦਿਨ ਆਏ ਆ, ਉਦੋਂ ਦੇ ਵਿਆਹ ਤੇ ਹੋ ਕੇ ਗਏ, ਬਾਅਦ ਚ ਆਏ ਨਹੀਂ ਮੁੜ।
ਕੋਈ ਨਹੀਂ, ਕਹੂੰਗੀ ਮੈਂ, ਉਹਦਾ ਵੀ ਟਾਈਮ ਨਹੀਂ ਲੱਗਦਾ ਘਰੋਂ।
ਠੀਕ ਆ, ਕੋਈ ਨਹੀਂ।
ਹਾਂ, ਕੋਈ ਗੱਲ ਨਹੀਂ।
ਤੇ ਮੈਂ ਚਾਹ ਪੀਣੀ, ਬਣਾਵਾਂ ਮੈਂ?
ਨਹੀਂ, ਵੇਖ ਲੈ, ਜੇ ਤੇਰਾ ਜੀ ਕਰਨ ਡਿਆ ਤਾਂ ਬਣਾ ਲਾ।
ਸਾਬੀ ਕਿੱਥੇ ਗਏ ਆ?
ਸਾਬੀ ਇੱਥੇ ਹੋਣਾ ਵਾ ਬਾਹਰ ਵੱਲ।
ਠੀਕ ਹੈ, ਕੋਈ ਨਹੀਂ, ਫਿਰ ਮੈਂ ਮੰਮੀ ਜੀ ਬਣਾਉਣੀ ਆ ਚਾਹ।
ਆਹ ਚੱਲ ਕੋਈ ਨਹੀਂ, ਬਣਾ ਲਾ।
ਇੱਧਰ, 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 ਇੱਧਰ। ਆ ਜਾ ਓਏ।
ਚੱਲ ਬਣਾ ਲਈ ਹੋਣੀ ਇਹਨੇ ਵੀ ਚਾਹ। ਜਾਵਾਂ ਹੁਣ, ਹੋ ਗਿਆ ਕੰਮ। ਕਹਿੰਦੀ ਬਾਜ਼ਾਰ ਨੂੰ ਜਾਣਾ ਮੰਮੀ, ਪੁੱਛਦਾ ਵਾਂ ਹੁਣ ਮੇਰੇ ਕੋਲ ਟਾਈਮ ਹੈਗਾ। ਚੱਲ ਹੁਣ ਹੁਣ ਚੱਲ ਜਾਂਦੇ ਆ।
ਵੇ ਸਾਬੀ, ਕਿੱਧਰ ਭੱਜਾ ਜਾਨਾ? ਅਮਰੂਦ ਲੱਭ ਕੇ ਦੇ ਪੱਕੇ ਪੱਕੇ।
ਮੈਂ ਵੀ ਅੰਦਰ ਹੀ ਚੱਲਿਆ ਮੰਮੀ, ਅਮਰੂਦ ਵਿਰਲੇ ਵਿਰਲੇ ਹੀ ਪੱਕੇ ਆ ਹਲੇ ਤੇ। ਮੰਮੀ, ਚੱਲੀਏ ਬਾਜ਼ਾਰ 'ਚ ਫਿਰ, ਬਾਅਦ 'ਚ ਮੈਂ ਕੋਈ ਕੰਮ ਕਾਰ ਕਰ ਲੂੰਗਾ।
ਹੁਣ ਬਾਜ਼ਾਰੋਂ ਕੀ ਲਿਆਉਣਾ ਤੂੰ?
ਤੁਸੀਂ ਆਪੇ ਤੇ ਕਹਿਣ ਡੇ ਸੌਦਾ ਲਿਆਉਣਾ।
ਸੌਦਾ ਤੇ ਸਾਰਾ ਵਿਆਹ ਦਾ ਵਧਿਆ ਪਿਆ। ਸੌਦਾ ਤੇ ਮੈਂ ਆਹਨੀ ਸੀ ਚੱਲ ਦੁੱਧ ਪਿਆ ਵਾ ਤੇ ਖੋਆ ਬਣਾ ਲੈਨੇ ਆ, ਖੋਏ ਜੋਗਾ ਲਿਆਉਣਾ ਵਾ ਥੋੜਾ ਜਿਹਾ।
ਅੱਛਾ।
ਉਹ ਲੈ ਆਵਾਂਗੇ, ਕੋਈ ਗੱਲ ਨਹੀਂ ਆ।
ਚਲੋ ਫਿਰ, ਜਾਣਾ ਵਾ?
ਚੱਲ ਜਾਂਦੇ ਆ, ਠਹਿਰ ਕੇ ਚੱਲ ਜਾਂਗੇ, ਹੁਣੇ ਏਡੀ ਛੇਤੀ ਕਾਹਦੀ ਆ?
ਉਹ ਠਹਿਰ ਕੇ ਮੈਂ ਮੰਮੀ ਫੇਰ ਪੱਠਿਆਂ ਦਾ ਟਾਈਮ ਹੋ ਜਾਣਾ, ਮੈਂ ਵੱਢਣ ਜਾਣਾ ਵਾ ਫਿਰ।
ਉਹ ਤੇਰੇ ਪੱਠੇ ਹੀ ਵੱਢਣੇ ਹੁੰਦੇ, ਪੱਠੇ ਵੱਢਣੇ, ਪੱਠੇ ਵੱਢਣੇ, ਇੱਕ ਤੇ ਮੈਂ ਹੀ ਆ।
ਚਲੋ ਸ਼ਾਮਾਂ ਨੂੰ ਚੱਲ ਜਾਂਗੇ, ਕੋਈ ਨਹੀਂ, ਫਿਰ ਮੈਂ ਵੱਢ ਲਿਆਉਂ ਪੱਠੇ, ਫੇਰ ਜਾਵਾਂਗੇ।
ਪੱਠੇ ਵੱਢਣੇ।
ਇਹ ਸਵੇਰੇ ਸਵੇਰੇ ਮੰਮੀ ਤਰੇਲ ਪੈ ਜਾਂਦੀ, ਸਵੇਰੇ ਸਵੇਰੇ ਨਹੀਂ ਵੱਢੇ ਜਾਂਦੇ ਫਿਰ। ਅੱਜ ਹੁਣ ਮੈਂ ਵੱਢ ਕੇ ਲਿਆਇਆ ਸਵੇਰੇ ਸਵੇਰੇ, ਬੜੀ ਮੁਸ਼ਕਲ ਵੱਢੇ ਗਏ ਆ।
ਕੋਈ ਨਹੀਂ, ਵੱਢੇ ਜਾਂਦੇ ਪੱਠੇ ਵੀ। ਹੋਰ ਵੀ ਕੰਮ ਵੇਖ ਲਿਆ ਕਰ ਕੋਈ। ਆ ਵੇ ਲਸਣ ਗੋਡਣ ਵਾਲਾ ਕਿੰਨਾ ਖਲਾਰਾ ਪਿਆ, ਇਹਦੇ ਵੱਲ ਵੀ ਵੇਖ ਲਿਆ ਕਰ ਹੁਣ।
ਲਸਣ ਹੁਣ ਮੰਮੀ ਉਦਣ ਤੁਸੀਂ ਕਹਿੰਦੇ ਸੀ ਵੀ ਚਾਹ ਪਰਾਲੀ ਜਿਹੀ ਖਿਲਾਰ ਦੇ, ਪਰਾਲੀ ਖਿਲਾਰਤੀ, ਹੁਣ ਮੈਂ ਵਿੱਚੋਂ ਪਰਾਲੀ ਚੁੱਕ ਚੁੱਕ ਕੇ ਕੱਢੂੰ, ਫੇਰ ਗੋਡੂੰਗਾ।
ਪਰਾਲੀ ਤੇ ਚੁੱਕ ਚੁੱਕ ਕੇ ਮੂਲੀਆਂ ਪਾਲਕ ਹੀ ਸਾਫ਼ ਕਰ ਲੈਨੋ, ਇਹ ਵੀ ਨਹੀਂ ਤੇਰਾ ਟਾਈਮ ਲੱਗਦਾ। ਪਤਾ ਨਹੀਂ ਪੱਠੇ ਹੀ ਪਾਉਂਦਾ ਰਹਿਣਾ ਸਾਰੀ ਦਿਹਾੜੀ, ਤੇਰਾ ਟਾਈਮ ਹੀ ਨਹੀਂ ਲੱਗਦਾ।
ਚੱਲ ਕਰ ਲੈਣਾ ਵਾ ਸਾਫ਼ ਮੰਮੀ, ਹੁਣ ਤੁਹਾਨੂੰ ਪਤਾ ਉਦਾਂ ਹੀ ਦਿਨ ਨਿੱਕੇ ਆ।
ਹੁਣ ਨਾ ਵਿਆਹਿਆ ਗਿਆ ਵਾ, ਇਹ ਸਮਝਿਆ ਕਰ ਮੇਰੀ ਜ਼ਿੰਮੇਵਾਰੀ ਆ। ਜ਼ਿੰਮੇਵਾਰੀ ਕਿਉਂ ਨਹੀਂ ਸਮਝਦਾ ਆਪਣੀ ਤੂੰ?
ਮੰਮੀ, ਜ਼ਿੰਮੇਵਾਰੀ ਦੀ ਗੱਲ ਕਰਦੇ, ਜ਼ਿੰਮੇਵਾਰੀ ਤੇ ਮੈਂ ਦੂਜੇ ਵਾਰੀ ਨਿਭਾਉਣ ਡਿਆ।
ਹਰਾਮਜ਼ਾਦਾ, ਚੁੱਪ ਕਰ ਜਾ, ਸੁਣ ਲੂਗੀ ਤੇਰੀ। ਬੱਕ ਬੱਕ ਕਰੀ ਜਾਨਾ ਰਹਿਨਾ, ਤੇਰੀ ਜ਼ਬਾਨ ਨਹੀਂ ਬੰਦ ਰਹਿੰਦੀ ਤੇਰੀ।
ਤੁਹਾਡੀਆਂ ਕਿਹੜੀਆਂ ਗੱਲਾਂ ਹੀ ਸੁਣਦੀ ਰਹਿੰਦੀ ਆ।
ਉਹ ਕੰਧਾਂ ਦੇ ਵੀ ਕੰਨ ਹੁੰਦੇ ਆ, ਤੈਨੂੰ ਕੀ ਪਤਾ ਵਾ, ਸ਼ਦਾਈ ਆ ਤੂੰ ਤੇ।
ਤੇ ਤੁਸੀਂ ਹੁਣ ਕਿੱਧਰ ਨੂੰ ਚੱਲੇ?
ਚੱਲੀ ਕਿੱਥੇ ਆ, ਘਰੇ ਹੀ ਆ।
ਚੱਲ ਆ ਜਾਓ ਫਿਰ।
ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੀ, ਇੰਨਾ ਕੁ ਜਿੱਦਾਂ ਚੂਚਾ ਹੁੰਦਾ ਤੂੰ।
ਉਹ ਕਿਤੇ ਨਹੀਂ ਸੁਣ ਲੈਣ ਲੱਗੀ ਮਾਤਾ।
ਸੁਣ ਲੈਣ ਲੱਗੀ ਆ।
ਆਹੋ।
ਮੇਰੀ ਨਾ ਸੋਚ ਤੋਂ ਵੀ ਪਰੇ ਮੈਨੂੰ ਸਹੁਰਾ ਪਰਿਵਾਰ ਮਿਲਿਆ ਵਾ। ਮੇਰੀ ਸੱਸ ਤੇ ਸੱਚੀ ਮਾਵਾਂ ਵਰਗੀ ਆ ਤੇ ਇਹਨਾਂ ਦਾ ਸੁਭਾਅ ਉਹ ਤੋਂ ਵੀ ਵਧੀਆ। ਮੰਮੀ ਆਪਣੀ ਨੂੰ ਫੋਨ ਕਰਕੇ ਦੱਸਦੀ ਆ ਨਾ ਵੀ ਮੰਮੀ ਸੱਚੀ ਮੈਂ ਬੜੀ ਖੁਸ਼ ਵਾਂ। ਉਹਦਾ ਤੇ ਨਾ ਪਾਈਆ ਖੂਨ ਵੱਧ ਜਾਣਾ, ਚੱਲ ਉਹ ਵੀ ਸੌਖੀ ਹੋ ਜੂਗੀ। ਤੇ ਘਰ ਬਾਰ ਵੀ ਮੈਨੂੰ ਵਧੀਆ ਮਿਲਿਆ ਵੱਡਾ। ਸਾਰਾ ਕੁਝ ਇਦਾਂ ਦੀ ਰਸੋਈ ਦਾ ਮੈਨੂੰ ਸ਼ੌਂਕ ਹੁੰਦਾ ਸੀ, ਉਦਾਂ ਦੀ ਮੈਨੂੰ ਮਿਲ ਗਈ। ਮੈਨੂੰ ਤਾਂ ਐਂ ਲੱਗਦਾ ਰਹਿੰਦਾ ਕਿਸੇ ਵੇਲੇ ਕਿ ਮੈਂ ਸੁਪਨੇ ਤੇ ਨਹੀਂ ਵੇਖਣ ਡਈ, ਪਰ ਫਿਰ ਮੈਨੂੰ ਲੱਗਦਾ ਕਿ ਇਹ ਸੁਪਨੇ ਮੇਰੀ ਹਕੀਕਤ ਆ ਹੁਣ। ਇਹ ਸਭ ਕੁਝ ਹਕੀਕਤ 'ਚ ਹੋਣ ਡਿਆ ਵਾ। ਮੈਂ ਵੀ ਮੰਮੀ ਨੂੰ ਕਦੀ ਨਹੀਂ ਕੁਛ ਕਹਿਣਾ। ਜੇ ਮੰਮੀ ਮੇਰੀਆਂ ਰੀਝਾਂ ਪੂਰੀਆਂ ਕਰਦੀ ਹੈ ਤੇ ਮੈਂ ਵੀ ਮੰਮੀ ਜੀ ਮੰਮੀ ਜੀ ਕਰਨਾ। ਆਪਣੀ ਮੰਮੀ ਨਾਲੋਂ ਇੱਧਰ ਵਾਲੀ ਮੰਮੀ ਨੂੰ ਮੈਂ ਜ਼ਿਆਦਾ ਇੱਜ਼ਤ ਦੇਣੀ ਹੈ।
ਚਾਹ ਰੱਖੀ ਮੰਮੀ ਨੇ?
ਆਹੋ, ਕਹਿਣ ਤੇ ਡਈ ਸੁੱਖ ਮੈਂ ਬਣਾਉਣੀ ਆ, ਤੇ ਮੈਂ ਬਣਾ ਲਾ।
ਚਲੋ ਕੋਈ ਨਹੀਂ। ਸੁੱਖ!
ਆ ਜਾਂਦੀ, ਥੋੜਾ ਸਬਰ ਵੀ ਕਰ ਲਿਆ ਕਰ। ਹਾਂ, ਤੈਨੂੰ ਇਹ ਹੁੰਦਾ ਮਿੰਟੋ ਮਿੰਟੀ ਚੀਜ਼ ਆ ਜੇ, ਰਿੱਝ ਕੇ ਆਊਗੀ ਨਾ।
ਬਣ ਗਈ ਹੋਣੀ ਆ। ਉਦਾਂ ਮੰਮੀ ਚਾਹ ਪਾਣੀ, ਰੋਟੀ ਪਾਣੀ ਸਵਾਦ ਬਣਾਉਂਦੀ।
ਆਹੋ, ਹੁਣ ਮਾਂ ਦੇ ਹੱਥਾਂ ਦਾ ਥੋੜਾ ਸਵਾਦ ਲੱਗਦਾ, ਹੁਣ ਉਹਦਾ ਸਵਾਦ ਲੱਗਦਾ। ਹੁਣ ਸਵਾਦ ਰਸਿਆ ਕਿ ਉਹ ਵੀ ਸਵਾਦ ਬਣਾਉਂਦੀ ਆ ਹਨਾ, ਵੇਖ ਕਿੱਦਾਂ ਸਿਫਤਾਂ ਕਰਦਾ।
ਤੇ ਕੀ ਕਵਾਂ ਫਿਰ?
ਕੀ ਕਵਾਂ? ਮਾਂ ਨੀ ਸਵਾਦ ਖਵਾਲਦੀ ਤੈਨੂੰ?
ਨਹੀਂ, ਮਾਂ ਵੀ ਸਵਾਦ ਖਵਾਲਦੀ ਸੀ। ਸਾਰੀ ਉਮਰ ਮਾਂ ਦੀ ਖਾ ਕੇ ਐਡੇ ਵੱਡੇ ਹੋਏ ਆ।
ਐਡੀ ਛੇਤੀ ਬਦਲ ਗਿਆ ਵਾ?
ਨਹੀਂ ਮੰਮੀ, ਬਾਹਰ ਕੋਈ ਆਇਆ ਲੱਗਦਾ।
ਜਿਹੜਾ ਵੀ ਬਾਹਰ ਆਇਆ ਨਾ ਤੇ ਜਾ ਕੇ ਮਿਲ ਲਾ ਉਹਨੂੰ ਬਾਹਰੇ, ਅੰਦਰ ਨਾ ਕਿਤੇ ਲੈ ਆਵੀਂ, ਮੈਂ ਵੇਖਾਂ ਸੁੱਖ ਕੀ ਕਰਨ ਡਈ ਆ।
ਚੱਲ ਮੈਂ ਵੀ ਵੇਖਦਾ ਵਾਂ।
ਪੁੱਤ, ਬਣ ਗਈ ਆ ਚਾਹ?
ਹਾਂਜੀ ਮੰਮੀ ਜੀ, ਬਣ ਗਈ ਹੈ।
ਉਹ ਸਾਬੀ ਨੂੰ ਹੁੰਦਾ ਵੀ ਮੈਨੂੰ ਛੇਤੀ ਨਾਲ ਚਾਹ ਮਿਲ ਜੇ, ਤੇ ਉਹ ਕਦੇ ਦਾ ਡਿਆ ਵਾ, ਕਾਹਲਾ ਪਿਆ ਮੈਨੂੰ ਚਾਹ ਚਾਹ, ਤੇ ਮੈਂ ਕਿਹਾ ਡਈ ਤੇ ਹੈਗੀ ਸੁੱਖ ਬਣਾਉਣ।
ਆ ਬਾਹਰ ਕਿੱਧਰ ਚਲ ਗਏ ਮੰਮੀ?
ਬਾਹਰ ਕੋਈ ਆਇਆ ਇਹਦਾ, ਪਤਾ ਨਹੀਂ ਯਾਰ ਦੋਸਤ ਆਇਆ, ਤੇ ਮੈਂ ਕਿਹਾ ਵੀ ਉੱਥੇ ਬਾਹਰੇ ਮਿਲ ਆ।
ਤੇ ਉਹਨਾਂ ਨੂੰ ਚਾਹ?
ਚਾਹ ਇੱਥੇ ਇੱਕ ਜਣਾ ਉਹਦੇ ਮਗਰ ਆਉਂਦਾ ਵਾ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਵੀ ਆ ਜਾ ਸਾਬੀ ਆਹ ਕਰੀਏ, ਪੱਠੇ ਲੈ ਆਈਏ, ਚਾਹੇ ਰੇਹੜੀ ਦੇ ਦੇ। ਕਈ ਕੁਛ ਮੰਗਣ ਆ ਜਾਂਦੇ ਆ। ਇੱਕ ਜਣਾ ਕਿਸੇ ਨੇ ਧਨੀਆ ਲੈਣ ਆ ਜਾਣਾ, ਕਿਸੇ ਨੇ ਪਾਲਕ ਲੈਣ ਆ ਜਾਣਾ, ਇਦਾਂ ਦੇ ਇਹਦੇ ਯਾਰ ਵਾ।
ਅੱਛਾ ਅੱਛਾ, ਮੈਂ ਕਿਹਾ ਮੰਮੀ ਚਲੋ ਜੇ ਆਏ ਤੇ ਚਲ ਚਾਹ ਬਣੀ ਫੜਾ ਦਿਓ।
ਚਾਹ ਬਣਾਉਂਦੀ ਪੁੱਤ, ਫੇਰ ਤੇ ਤੂੰ ਭਾਂਡੇ ਹੀ ਮਾਂਜਦੀ ਰਹਿਣਾ ਵਾ, ਇਹਦੇ ਲਈ ਚਾਹ ਬਣਾਉਂਦੀ ਰਹੀ ਤੇ।
ਠੀਕ ਆ, ਚਲ ਕੋਈ ਗੱਲ ਨਹੀਂ ਮੰਮੀ, ਫਿਰ ਕੀ ਆ, ਮੁੰਡਿਆਂ ਨਾਲ ਹੀ ਮੁੰਡੇ ਆਉਂਦੇ, ਯਾਰ ਬੇਲੀ ਹੁੰਦੇ। ਹੁਣ ਸਾਡੀਆਂ ਵੀ ਤੇ ਸਹੇਲੀਆਂ ਹੈਗੀਆਂ, ਹੁਣ ਮੇਰੀਆਂ ਸਹੇਲੀਆਂ ਮੈਨੂੰ ਫੋਨ ਕਰਦੀਆਂ, ਚੱਲ ਜੇ ਇੱਥੇ ਨਹੀਂ ਆ ਸਕਦੀਆਂ ਤੇ।
ਯਾਰ ਬੇਲੀ ਆਉਂਦੇ ਹੋਣ ਨਾ, ਮੈਂ ਤੈਨੂੰ ਦੱਸਣ ਡਈ ਆ ਵੀ ਯਾਰ ਬੇਲੀ ਜਿਹੜੇ ਬਾਹਰੋਂ ਆਉਂਦੇ ਆ ਨਾ, ਉਹ ਤੇ ਆ ਜਾਂਦੇ ਆ ਘਰੇ ਹੀ, ਅੰਦਰ ਹੀ, ਤੇ ਜਿੱਦਾਂ ਏਦਾਂ ਕੋਈ ਆਂਢੋ ਗੁਆਂਢੋ ਆਇਆ ਉਹਨੂੰ ਫਿਰ ਪਿੰਡ ਦੇ।
ਠੀਕ ਠੀਕ ਮੰਮੀ, ਅੱਛਾ ਪਿੰਡ
ਹਾਂ, ਤੇ ਪਿੰਡ ਦਿਆਂ ਨੂੰ ਫਿਰ ਘੜੀ ਘੜੀ ਕਿਹੜਾ ਚਾਹ ਬਣਾਵੇ ਤੇ ਕਿਹੜਾ ਪਿਆਈ ਜਾਵੇ ਫਿਰ।
ਠੀਕ ਆ, ਫਿਰ ਮੈਂ ਤੁਹਾਡੇ ਤੇ ਸਾਬੀ ਲਈ ਪਾਈ ਆ, ਲਓ ਫਿਰ ਤੁਸੀਂ ਚਾਹ ਲੈ ਜਾਓ।
ਆਪਣੇ ਲਈ ਵੀ ਪਾ ਲਾ ਪੁੱਤ।
ਚਲੋ ਮੈਂ ਕੋਈ ਨਹੀਂ ਆਪਣੇ ਵਾਸਤੇ ਵੀ ਪਾ ਲੈਂਦੀ ਆ।
ਆਪਣੇ ਲਈ ਪਾ ਲਾ ਉੱਥੇ।
ਮੈਂ ਤਾਂ ਆਖਿਆ ਚੱਲ ਤੁਹਾਨੂੰ ਮਾਂ ਪੁੱਤਾਂ ਨੂੰ ਫੜਾ ਕੇ ਚਾਹ ਤੇ ਫਿਰ ਮੰਮੀ ਮੈਂ ਪੀਂਦੀ ਆ।
ਚੱਲ ਕੋਈ ਨਹੀਂ, ਤੁਸੀਂ ਦੋਵੇਂ ਜਣੇ ਪੀ ਲਓ, ਮੈਂ ਕੋਈ ਨਹੀਂ ਇੱਥੇ ਬਹਿ ਜਾਂਦੀ ਆ।
ਠੀਕ ਹੈ ਮੰਮੀ।
ਆਹੋ।
ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਕਰ।
ਮੈਂ ਕਿਹਾ ਮੈਂ ਆਪਣੇ ਪੇਕਿਆਂ ਤੋਂ ਵੀ ਹੋ ਆਈ, ਫਿਰ ਆਪਾਂ ਆਈ ਹਨਾ, ਚਾਚੇ ਹੋਣਾਂ ਨੇ ਵੀ ਸਾਨੂੰ ਰੋਟੀ ਤੇ ਸੱਦ ਲਿਆ ਸੀ, ਤੇ ਆਪਾਂ ਮਨਜੀਤ ਦੀਦੀ ਕੋਲ ਨਹੀਂ ਗਏ।
ਕੋਈ ਨਹੀਂ, ਚੱਲ ਜਾਂਗੇ, ਜਦੋਂ ਕਹੇਂਗੀ ਉਦੋਂ ਚੱਲ ਜਾਂਗੇ।
ਨਾਲੇ ਤੁਸੀਂ ਦੱਸਦੇ ਵੀ ਆ ਵੀ ਉਹਦਾ ਘਰ ਵਾਲਾ ਹਨਾ ਕਿੱਦਾਂ ਉਹਦੇ ਨਾਲ ਕਰਦਾ ਆ, ਉਹਨੇ ਸਹੀ ਵੀ ਨਹੀਂ ਕਰਦਾ।
ਪਤਾ ਕੀ ਆ ਪੁੱਤ, ਧੀਆਂ ਕੋਲ ਜਾਣਾ ਕਿਹੜਾ ਸੌਖਾ ਵਾ। ਮੈਂ ਆਨੀ ਆ ਵੀ ਥੋੜਾ ਜਿਹਾ ਬਣਾ ਲਈਏ ਕੁਛ ਸਿਆਲ ਵਾਲਾ ਹੀ, ਖਾਣ ਪੀਣ ਵਾਲਾ ਕੁਛ ਲੈ ਜਾਂਗੇ।
ਅੱਛਾ ਅੱਛਾ, ਤੁਹਾਡਾ ਇਰਾਦਾ ਵੀ ਖਾਲੀ ਹੱਥ ਕੀ ਕਰਨਾ?
ਖਾਲੀ ਹੱਥ ਕੀ ਜਾਣਾ।
ਤੇ ਫਿਰ ਏਦਾਂ ਮੰਮੀ, ਮੇਰੀ ਮੰਮੀ ਵੀ ਜਦੋਂ ਆਊਗੀ ਤੇ ਉਹ ਵੀ ਸਿਆਲ ਵਾਲਾ ਕੁਛ ਨਾ ਕੁਛ ਬਣਾ ਕੇ ਲਿਆਊਗੀ।
ਸ਼ਦੈਣ ਵਾ ਤੂੰ ਪੁੱਤ, ਇਹ ਗੱਲ ਨਹੀਂ ਹੁੰਦੀ ਵੀ ਲੈ ਕੇ ਆਊਗਾ। ਤੈਨੂੰ ਇੱਥੇ ਕੀ ਨਹੀਂ ਮਿਲਣ ਡਿਆ? ਮੈਂ ਤੇ ਤੈਨੂੰ ਪਤਾ ਉਹਦੀ ਸਾਰੀ ਤੈਨੂੰ ਗੱਲ ਦੱਸੀ ਆ।
ਹਾਂਜੀ, ਇਹ ਤੇ ਹੈ।
ਤੇ ਉਹਦੀ ਵੀ ਧੀ ਨਿਆਣੀਆਂ ਵਾ, ਤੇ ਚੱਲ ਕੁੜੀ ਲਈ ਲੈ ਜਾਊਂਗੀ ਕੁਛ ਨਾ ਕੁਛ ਖਾਣ ਨੂੰ।
ਠੀਕ ਆ, ਮੈਂ ਤੇ ਆਖਿਆ ਚੱਲ ਮੰਮੀ, ਮੈਨੂੰ ਲੱਗਾ ਖਰੇ ਮੇਰੀ ਮੰਮੀ ਵੀ ਆਉਣਗੇ ਤੇ ਉਹੀ ਬਣਾ ਕੇ ਲਿਆਉਣਗੇ। ਮੈਂ ਪਹਿਲਾਂ ਹੀ ਫੋਨ ਕਰਦਾ ਵੀ ਮੰਮੀ ਬਣਾ ਲਓ।
ਉਹਦੀ ਸੱਸ ਵਰਗੀ ਤੇਰੀ ਸੱਸ ਆ? ਉਹਦੀ ਸੱਸ ਪਤਾ ਕਿੰਨੀ ਅੜਬ ਵਾ।
ਹਾਂਜੀ ਮੰਮੀ, ਤੁਸੀਂ ਦੱਸਦੇ ਵੀ ਕੋਈ ਪ੍ਰਾਹੁਣਾ ਉੱਠ ਕੇ ਬਹਿ ਕੇ ਜਾਂਦਾ ਤੇ ਕੁਰਸੀਆਂ ਧੋਣ ਡੈ ਪੈਂਦੇ। ਹਾਏ ਮੰਮੀ, ਆ ਵੀ ਕਿੱਦਾਂ ਦੀ ਗੱਲ ਆ ਨਾ ਵੀ ਜੇ ਉਹਨਾਂ ਦੇ ਬੈੱਡ ਤੇ ਕੋਈ ਬਹਿ ਗਿਆ ਤੇ ਚਾਦਰ ਲਾਹ ਕੇ ਧੋਣ ਡੈ ਪੈਣੀ।
ਆਹੋ, ਤੇ ਉਹੋ ਜਿਹਾ ਪੁੱਤ ਤੂੰ ਇਹ ਸੋਚ ਵੀ ਉਹੋ ਜਿਹਾ ਬੰਦਾ ਕਿਸੇ ਦੇ ਮੱਥੇ ਨਾ ਲਾਵੇ, ਜਿਹੋ ਜਿਹਾ ਮੇਰੇ ਲੱਗ ਗਈ ਉਹ।
ਮੰਮੀ, ਮੈਂ ਤੇ ਆਂਦੀ ਧੰਨ ਆ ਮਨਜੀਤ ਦੀਦੀ ਵਿਚਾਰੀ, ਜਿਹੜਾ ਟਾਈਮ ਪਾਸ ਕਰਨ ਡਈ ਉਹ ਇਹੋ ਜਿਹੀ ਸੱਸ ਨਾਲ।
ਟਾਈਮ ਪਾਸ ਛੱਡ ਕੇ ਮੈਂ ਇਹੋ ਆਖ ਦਿੰਦੀ, ਚੱਲ ਪੁੱਤ ਜਿਹੜੀ ਚੀਜ਼ ਦੀ ਲੋੜ ਹੋਵੇ ਨਾ ਤੂੰ ਮੈਨੂੰ ਦੱਸਿਆ ਕਰ, ਤੇਰਾ ਭਰਾ ਕਮਾਉਂਦਾ ਵਾ, ਚੱਲ ਥੋੜਾ ਬਹੁਤਾ, ਬਹੁਤਾ ਤੇ ਚਲੋ ਨਹੀਂ ਅਸੀਂ ਧੀਆਂ ਨੂੰ ਦੇ ਸਕਦੇ, ਧੀਆਂ ਨੇ ਕੀ ਖੜਨਾ ਹੁੰਦਾ, ਹੱਥਾਂ ਦਾ ਦਿੱਤਾ ਲੈ ਜਾਂਦੀਆਂ ਵਾ।
ਇੰਨਾ ਮੰਮੀ ਬਹੁਤਾ ਵਾ ਵੀ ਤੁਸੀਂ ਉਹਦਾ ਸਾਥ ਦੇਈ ਜਾਂਦੇ, ਤਾਂ ਹੀ ਉਹ ਵਸੀ ਉੱਥੇ। ਜੇ ਤੁਸੀਂ ਵੀ ਨਾ ਦਓ ਉਹਨੂੰ ਕੁਛ ਤੇ ਉਹ ਵਿਚਾਰੀ ਵੀ ਉੱਥੇ ਕੀ ਕਰੇ। ਦੀਦੀ ਵਾਸਤੇ ਤੇ ਉਹ ਕਹਾਵਤ ਮੰਮੀ ਢੁਕਦੀ ਓ ਵੀ ਸੱਸ ਚੰਗੀ ਹੋਵੇ ਨਹੀਂ ਤੇ ਫੋਟੋ ਟੰਗੀ ਹੋਵੇ।
ਟੰਗੀ ਹੋਵੇ, ਕੀ ਕਰੇ ਵਿਚਾਰੀ ਫਿਰ? ਉਹਨੇ ਆਖ ਦਿੰਦੀ ਆ ਵੀ ਚੱਲ ਮੇਰਾ ਭਰਾ ਇਕੱਲਾ ਵਾ ਤੇ ਮੈਂ ਟਾਈਮ ਪਾਸ ਕਰੀ ਜਾਵਾਂ, ਉਹਦੇ ਸਿਰ ਤੇ ਵੀ ਕੀ ਜਾ ਕੇ ਬੋਝ ਬਣਾ। ਤੇ ਤੈਨੂੰ ਪਤਾ ਪੇਕਿਆਂ ਦੇ ਘਰ ਕਿਹੜੀਆਂ ਧੀਆਂ ਸੌਖਾ ਰੱਖੀਆਂ ਜਾਂਦੀਆਂ ਵਾ।
ਹਾਂਜੀ ਮੰਮੀ, ਤਾਂ ਹੀ ਵਿਚਾਰੀ ਦੀਦੀ ਉੱਥੇ ਇੰਨਾ ਕੁਝ ਸਹਿਣ ਡਈ ਤੇ ਕੱਟੀ ਜਾਣ ਡਈ ਆਪਣਾ ਟਾਈਮ।
ਲੋਕੀ ਨੀ ਗੱਲਾਂ ਕਰਨ ਵਾਲੇ ਛੱਡਦੇ, ਜੇ ਧੀ ਆਣ ਕੇ ਬਹਿ ਨਾ, ਧੀ 'ਚ ਕਸੂਰ ਹੋਊਗਾ, ਇਹ ਨੀ ਚੰਗੀ ਹੋਣੀ, ਆਹ ਹੋਣਾ, ਉਹ ਹੋਣਾ, ਕਈ ਗੱਲਾਂ ਕਰਦੇ ਪੁੱਤ।
ਹਾਂਜੀ ਮੰਮੀ, ਗੱਲਾਂ ਕਰਨ ਵਾਲਿਆਂ ਤੇ
ਤੇ ਤੂੰ ਇਹਨਾਂ ਦੀਆਂ ਗੱਲਾਂ 'ਚ ਟੈਨਸ਼ਨ ਨਾ ਲਿਆ ਕਰ, ਤੂੰ ਲੈਣ ਦੇਣ ਲੈਣ ਦੀ ਵੀ ਟੈਨਸ਼ਨ ਨਾ ਲਿਆ ਕਰ, ਤੇ ਮੰਮੀ ਵੱਲੋਂ ਨਾ ਕੋਈ ਆਸ ਰੱਖਿਆ ਕਰ। ਤੈਨੂੰ ਮੈਂ ਇਹ ਹੁਣ ਕਿਹਾ ਵਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਨਾ ਮੈਨੂੰ ਦੱਸਿਆ ਕਰ, ਤੂੰ ਮੰਮੀ ਆਪਣੀ ਨੂੰ ਤੰਗੀ ਨਹੀਂ ਦੇਣੀ।
ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ। ਮੰਮੀ ਜੀ, ਆ ਫਿਰ ਏਦਾਂ ਕਰੋ, ਤੁਸੀਂ ਸਾਬੀ ਨੂੰ ਚਾਹ ਫੜਾ, ਉਹ ਚਲੇ ਗਏ ਲੱਗ, ਉਹ ਵੇਖੋ ਚਲ ਗਏ ਆ ਨਾ। ਆ ਤੁਸੀਂ ਚਾਹ ਫੜਾਈ ਦੋ ਫਿਰ ਇਹਨਾਂ ਨੂੰ, ਲੈ ਜਾਓ। ਐਵੇਂ ਫਿਰ ਪਾ ਕੇ ਤੇ ਪੀ ਲੈਣੀ ਆ। ਜੇ ਮਨਜੀਤ ਦੀਦੀ ਦੀ ਸੱਸ ਵਰਗੀ ਮੇਰੀ ਸੱਸ ਹੁੰਦੀ ਤੇ ਫਿਰ ਕਿੰਨਾ ਔਖਾ ਕੰਮ ਸੀ। ਮੈਂ ਇੱਥੇ ਬਹਿ ਕੇ ਪੀ ਲੈਂਦੀ ਆ, ਬਾਹਰੋਂ ਕੋਈ ਨਾ ਕੋਈ ਆ ਹੀ ਜਾਂਦਾ।
ਸਾਬੀ, ਮੋੜਿਆ ਕਿ ਨਾਲ ਜਾਣਾ ਉਹਨਾਂ ਦੇ? ਛੱਡ ਦਿਆ ਕਰ ਇਹਨਾਂ ਨੂੰ ਆਦਤਾਂ ਨੂੰ ਹੁਣ।
ਇੰਨੇ ਮੂਰਖ ਮੱਤ ਕਿਉਂ ਕਰਦਾ ਉਹਨਾਂ ਸਾਬੀ?
ਉਹ ਮੰਮੀ, ਉਹ ਆਇਆ ਸੀਗਾ ਰਾਜੂ, ਕਹਿੰਦਾ ਮੇਰੇ ਨਾਲ ਜਾ, ਮਾੜਾ ਜਿਹਾ ਖਾਦ ਖੂਦ ਜਿਹੀ ਲਿਆਉਣੀ ਸੀ ਉਹਨੇ।
ਆਹ ਤੂੰ ਤੇ ਵਿਚੋਲਾ ਵਾ ਨਾਲ, ਤੈਨੂੰ ਤੇ ਜ਼ਰੂਰੀ ਜਾਣਾ ਚਾਹੀਦਾ ਵਾ।
ਤੇ ਮੈਂ ਅੰਕਲ ਦੀ ਦੁਕਾਨ ਤੋਂ ਚੁਕਾ ਦਿੰਦਾ, ਮੈਂ ਤੈਨੂੰ ਹਾਮੀ ਭਰ ਬੈਠਾ।
ਹਟ ਜਾ, ਹਾਮੀ ਭਰ ਸਕਦਾ, ਮਾਂ ਨੂੰ ਵੀ ਪੁੱਛ ਲਿਆ ਕਰ ਕੋਈ ਕੰਮ ਵੀ ਮੈਂ ਜਾਵਾਂ ਕਿ ਨਾ ਜਾਵਾਂ। ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਥੋੜਾ ਬਹੁਤਾ ਸਮਝਦਾਰ ਬਣ, ਤੈਨੂੰ ਕਿਉਂ ਨਹੀਂ ਅਕਲ ਆਉਂਦੀ?
ਚੱਲ ਨਹੀਂ ਜਾਣਾ ਮਾਤਾ, ਉਹਨੂੰ ਮੈਂ ਕਹਿ ਦਿੰਦਾ ਵਾ ਤੂੰ ਲੈ ਆ।
ਉਹ ਜਿਹੜੀ ਲਿਆਂਦੀ ਆ, ਉਹਨੂੰ ਵੀ ਪੁੱਛ ਲਿਆ ਕਰ ਕਿਤੇ ਜਾਣਾ ਆਉਣਾ ਵਾ, ਬਸ ਯਾਰਾਂ ਬੇਲੀਆਂ ਨਾਲ ਤੁਰਿਆ ਰਹਿਣਾ ਵਾ।
ਉਹ ਮੰਮੀ, ਉਹ ਦੱਸੇ ਮੈਨੂੰ ਕਿ ਕਿਤੇ ਜਾਣਾ ਵਾ, ਕਿੱਥੇ ਜਾਣਾ, ਕੀ ਖਾਣਾ, ਕਿੱਦਾਂ ਦੇ ਕੱਪੜੇ ਲੈਣੇ ਆ, ਮੈਂ ਸਾਰਾ ਕੁਝ ਲੈ ਕੇ ਦਊਂਗਾ।
ਉਹ ਕਿਉਂ ਦੱਸੇ? ਤੂੰ ਨਹੀਂ ਪੁੱਛ ਸਕਦਾ? ਤੇਰੀ ਜ਼ਬਾਨ ਨਹੀਂ ਨਾਲ ਹੈਗੀ?
ਚੱਲ ਮੈਂ ਪੁੱਛ ਲੂੰਗਾ।
ਇੱਕ ਗੱਲ ਮੇਰੀ ਹੋਰ ਸੁਣ, ਬਾਰ-ਬਾਰ ਤੇਰੇ ਮਾਮਿਆਂ ਦੀਆਂ ਮੇਰੇ ਕੋਲ ਗਾਲਾਂ ਨਹੀਂ ਲਈਆਂ ਜਾਂਦੀਆਂ। ਦੂਜੀ ਵਾਰੀ ਤੇਰਾ ਘਰ ਵਸਾਤਾ, ਹੁਣ ਕਿਤੇ ਉੱਜੜ ਗਿਆ ਨਾ, ਤੀਜੀ ਵਾਰੀ ਨਹੀਂ ਵਸਾਉਣ ਲੱਗੀ। ਜੇ ਸੁਣ ਲਿਆ ਉਹਨੇ ਨਾ, ਆ ਇੰਨਾ ਹੀ ਬੇੜਾ ਗਰਕ ਕਰਨਾ ਈ ਤੇਰਾ, ਜਿਹੜੇ ਯਾਰ ਬੇਲੀ ਆਉਂਦੇ ਤੇਰੇ।
ਉਹ ਮੰਮੀ, ਇਹੋ ਜਿਹੀਆਂ ਗੱਲਾਂ ਘੜੀ ਮੁੜੀ ਨਾ ਕਰੋ। ਹਾਂ, ਓਦਾਂ ਮੇਰੇ ਮੂੰਹੋਂ ਤਾਂ ਨਹੀਂ ਨਿਕਲਣਾ, ਨਾ ਹੀ ਕਿਸੇ ਨੇ ਬਾਹਰੋਂ ਆਣ ਕੇ ਕਹਿਣਾ, ਉਹਨੇ ਤੁਹਾਡੇ ਮੂੰਹੋਂ ਹੀ ਸੁਣ ਲੈਣਾ ਹੀ।
ਮੇਰੇ ਮੂੰਹ ਨਹੀਂ ਸੁਣਨਾ, ਮੈਨੂੰ ਇਹ ਫਿਕਰ ਪਿਆ ਰਹਿੰਦਾ ਜਿਹੜੇ ਬਾਹਰੋਂ ਆਉਂਦੇ ਉਹਨਾਂ ਦੇ ਮੂੰਹ ਨਾ ਸੁਣ ਲੇ।
ਉਹ ਕਿਤੇ ਨਹੀਂ ਕੋਈ ਬੋਲਦਾ, ਨਾਲੇ ਮੈਂ ਘਰ ਨਹੀਂ ਲਿਆਉਂਦਾ, ਐਦਾਂ ਦੀ ਨਹੀਂ ਮੇਰੀ ਯਾਰੀ ਦੋਸਤੀ, ਰਾਹ ਰਾਹ ਦੀ ਆ ਬਸ।
ਰਾਹ ਰਾਹ ਦੀ, ਜਿਹੜੇ ਬੂਹੇ ਚ ਆਏ ਉਹ ਘਰ ਵੀ ਆ ਸਕਣਗੇ, ਦਰਾਂ ਵੀ ਲੰਘ ਆਉਣਗੇ, ਦਰਾਂ ਲੰਘੀਆਂ ਨਹੀਂ ਜਾਂਦੀਆਂ ਉਹਨਾਂ ਕੋਲ।
ਕਿਤੇ ਨਹੀਂ ਲੰਘਦੇ, ਮੈਨੂੰ ਪਤਾ ਵਾ।
ਤੇ ਮੈਂ ਤੈਨੂੰ ਬਾਰ-ਬਾਰ ਕਹਿੰਦੀ ਓ, ਨਹੀਂ ਓ ਹੁਣ ਇਹ ਕੰਮ ਹੁੰਦੇ ਮੇਰੇ ਕੋਲ ਬਾਰ-ਬਾਰ।
ਉਹ ਮੰਮੀ, ਤੁਸੀਂ ਤੇ ਆਪ ਰੌਲੀ ਪਵਾ ਲੈਣੀ ਆ ਮੈਨੂੰ ਲੱਗਦਾ, ਤੇ ਇਹੋ ਜਿਹਾ ਕਪੱਤ ਬਾਅਦ 'ਚ ਸਾਡੇ ਕੋਲੋਂ ਖਤਮ ਨਹੀਂ ਹੋਣਾ। ਅੱਗੇ ਕਿੰਨੇ ਪੈਸੇ ਦੇ ਲੈ ਕੇ ਛੁੱਟੇ ਆ।
ਛੁੱਟੇ ਆ ਤੈਨੂੰ, ਤੂੰ ਦਿੱਤੇ ਕੋਲੋਂ ਦਿੱਤੇ ਜਿੰਨੇ ਮੈਨੂੰ ਪਤਾ ਨਾ, ਤੇ ਮੈਂ ਜਿਹੜੀਆਂ ਗੱਲਾਂ ਸੁਣਦੀ ਮੈਨੂੰ ਪਤਾ ਵਾ। ਮਾਮੇ ਤੇਰੇ ਮੈਨੂੰ ਛੱਤੀ ਛੱਤੀ ਗੱਲਾਂ ਕਰਦੇ ਆ, ਤੈਨੂੰ ਇਹ ਆ ਮਾਂ ਮੇਰੀ ਐਵੇਂ ਰੌਲਾ ਪਾਈ ਜਾਂਦੀ ਆ।
ਮੰਮੀ, ਹੁਣ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰੋ। ਹੋਰ ਧੀ ਤੁਹਾਡੀ ਪੂਰੇ ਰਾਜ ਭਾਗ ਭੋਗਣ ਡਈ ਆ। ਮੰਮੀ, ਤੁਹਾਨੂੰ ਤੇ ਟੈਨਸ਼ਨ ਹੀ ਮਾਰ ਚੱਲੀ। ਵੇਖ ਲੈ, ਤਾਏ ਚਾਚੇ ਸਾਡੇ ਮਿਹਣਾ ਦਿੰਦੇ ਸੀ ਨਾ ਵੀ ਤੂੰ ਗਰੀਬਣੀ, ਗਾੜੀ ਤੇਰੀ ਧੀ ਨੇ ਵੀ ਗਰੀਬੀ ਕੱਟਣੀ, ਤੇ ਪਰ ਵੇਖ ਲਓ ਰੱਬ ਨੇ ਨਹੀਂ ਏਦਾਂ ਹੋਣ ਦਿੱਤਾ। ਹਾਂਜੀ। ਨਹੀਂ ਮੰਮੀ, ਦੱਸੋ ਮੈਂ ਆਪਣੀ ਸੱਸ ਨੂੰ ਕਿਉਂ ਉੱਚਾ ਨੀਵਾਂ ਬੋਲੂੰਗੀ? ਜਿੱਦਾਂ ਦੀ ਤੁਸੀਂ ਮੇਰੀ ਮਾਂ ਉਦਾਂ ਦੀ ਏ, ਪਰ ਇਹਦੀਆਂ ਮੈਂ ਜਰ ਵੀ ਲਵਾਂਗੀ। ਤੁਹਾਡੇ ਨਾਲ ਤਾਂ ਚਲੋ ਫਿਰ ਵੀ ਮੈਂ ਗੁੱਸੇ ਹੋ ਜਾਂਦੀ, ਇੱਥੇ ਨਹੀਂ ਮੰਮੀ ਮੈਂ ਆਪਣੀ ਸੱਸ ਨੂੰ ਮੌਕਾ ਦਿੰਦੀ। ਹਾਂਜੀ, ਨਹੀਂ ਮੰਮੀ, ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਵਾ। ਨਹੀਂ ਮੰਮੀ, ਆਉਂਦੇ ਹੀ ਕਿਸੇ ਦਿਨ। ਮੈਂ ਤੇ ਸੱਚ ਮੰਮੀ ਨੂੰ ਕਹਿਣ ਡਈ ਸੀ ਕਿ ਮਨਜੀਤ ਦੀਦੀ ਕੋਲ ਚੱਲੀਏ, ਉਹ ਪਰ ਕਹਿੰਦੇ ਏਦਾਂ ਨਹੀਂ ਮੈਂ ਜਾਣਾ। ਹਾਂਜੀ, ਤੁਹਾਨੂੰ ਪਤਾ ਮੰਮੀ, ਵੱਡੇ ਲੋਕ, ਵੱਡੀਆਂ ਗੱਲਾਂ ਇਹਨਾਂ ਦੀਆਂ, ਆਪਾਂ ਕਿੱਥੇ ਗਰੀਬ ਏਦਾਂ ਕਰ ਲੈਣਾ। ਮੈਂ ਸਗੋਂ ਕਿਹਾ, ਮੰਮੀ ਕਹਿੰਦੇ ਵੀ ਉਹ ਤੇ ਤੇਰੀ ਨਨਾਣ ਕੋਲ ਖੋਆ ਖੂਆ ਬਣਾ ਖੜਨਾ। ਮੈਂ ਕਿਹਾ ਫਿਰ ਮੇਰੀ ਮੰਮੀ ਆਉਣਗੇ ਤੇ ਉਹ ਵੀ ਬਣਾ ਕੇ ਲਿਆਉਣਗੇ। ਕਹਿੰਦੇ ਨਹੀਂ ਨਹੀਂ, ਤੂੰ ਆਪਣੀ ਮੰਮੀ ਨੂੰ ਨਹੀਂ ਕਿਸੇ ਗੱਲ ਦੀ ਤੰਗੀ ਦੇਣੀ। ਵੇਖ ਲਓ, ਜਦੋਂ ਸੱਸ ਇੰਨੀ ਗੱਲ ਕਹਿ ਦੇ ਤੇ ਫਿਰ ਮੰਮੀ ਪਿੱਛੇ ਕੀ ਰਹਿ ਗਿਆ ਵਾ?
ਠੀਕ ਹੈ। ਹਾਂਜੀ, ਚਲੋ ਠੀਕ ਆ ਮੰਮੀ, ਫਿਰ ਮੈਂ ਵੇਖਾਂ ਆ ਬਾਹਰ। ਹਾਂਜੀ, ਠੀਕ ਹੈ, ਚਲੋ ਠੀਕ ਹੈ ਮੰਮੀ, ਤੁਸੀਂ ਹੁਣ ਕਿਸੇ ਗੱਲ ਦੀ ਟੈਨਸ਼ਨ ਨਾ ਲਿਓ, ਚੰਗਾ? ਹਾਂ, ਘਰ ਨਾ ਇੱਥੇ ਇਕੱਲੇ ਬੈਠੇ ਝੂਰਦੇ ਰਿਹਾ ਕਰੋ, ਗੁਰਜੀਤ ਚਾਚੀ ਵੱਲ ਚਲ ਜਿਆ ਕਰੋ। ਠੀਕ ਹੈ, ਚਲੋ ਚੰਗਾ ਮੰਮੀ। ਹੈਂ। ਚੱਲ, ਮਾਂ ਮੇਰੀ ਵਿਚਾਰੀ ਦੀ ਵੀ ਟੈਨਸ਼ਨ ਮੁੱਕ ਗਈ।
ਮੰਮੀ, ਇੱਕ ਤੇ ਤੁਸੀਂ ਮਾਮੇ ਬੜੇ ਪ੍ਰਧਾਨ ਕੀਤੇ ਆ, ਜੋ ਜਿਹੜੀ ਗੱਲ ਆ ਚੁੱਕ ਮਾਮਿਆਂ ਨੂੰ, ਜਿਹੜੀ ਗੱਲ ਆ ਚੁੱਕ ਮਾਮਿਆਂ ਨੂੰ, ਕੀ ਖਾਧਾ, ਕੀ ਲਿਆਂਦਾ, ਸਾਰਾ ਮਾਮਿਆਂ ਨੂੰ ਦੱਸਣਾ।
ਕੀ ਲਿਆਂਦਾ? ਮੇਰੀ ਗੱਲ ਸੁਣ, ਕੀ
ਮਾਮੇ ਬੜੇ ਪ੍ਰਧਾਨ ਕੀਤੇ ਇੱਕ ਤੇ ਤੁਸੀਂ।
ਪ੍ਰਧਾਨ ਕਰਾਂ ਕਿਉਂ ਨਾ? ਅੱਜ ਨਾ ਜੇਲ੍ਹ ਦੀਆਂ ਦਾਲਾਂ ਪੀਣੀਆਂ ਸੀ ਤੂੰ ਤੇ ਉਹਨਾਂ ਹੀ ਦੇ ਲੈ ਕੇ ਨਿਬੇੜ ਦਿੱਤਾ ਵਾ, ਨਹੀਂ ਤੇ ਧੱਕੇ ਖਾਣੇ ਸੀ ਦਰ ਦਰ ਦੇ ਤੂੰ।
ਆਹੋ, ਕੱਲੇ ਮਾਮਿਆਂ ਨੇ ਨਹੀਂ ਨਿਬੇੜਿਆ, ਚਾਚੇ ਤਾਏ ਵੀ ਮੇਰੇ ਨਾਲ ਤੁਰੇ ਸੀ।
ਬੜੇ ਤੇਰੇ ਚਾਚੇ ਤਾਏ ਉਸੇ ਵੇਲੇ ਨਾਲ ਤੁਰ ਪਏ ਸੀ ਨਾ, ਜਾਣਦੀ ਮੈਂ ਤੇਰੇ ਚਾਚੇ ਤਾਇਆਂ ਨੂੰ। ਤੇ ਮਾਮਿਆਂ ਨੂੰ ਅੱਜ ਤੋਂ ਬਾਅਦ ਮਾੜਾ ਨਹੀਂ ਕਹਿਣਾ। ਬੋਲਦਾ ਕਿੱਦਾਂ ਤੂੰ ਵੇ?
ਮੈਂ ਕੀ ਮਾਮੇ ਨੂੰ ਮਾੜਾ ਕਹਿਤਾ?
ਕਹਿਣ ਡਿਆ ਨਾ ਪ੍ਰਧਾਨ ਕੀਤੇ, ਇਦਾਂ ਹੀ ਪ੍ਰਧਾਨ ਰਹਿਣਗੇ ਫਿਰ।
ਮੈਂ ਤੇ ਇਹ ਆਖਿਆ ਵੀ ਹਰ ਗੱਲ ਨਾ ਦੱਸਿਆ ਕਰੋ ਮਾਮਿਆਂ ਨੂੰ।
ਕਿਉਂ ਨਾ ਦੱਸਿਆ ਕਰਾਂ? ਮੇਰੇ ਭਰਾ ਵਾ, ਦੱਸਿਆ ਕਿਉਂ ਨਾ ਕਰਾਂ?
ਚੰਗਾ ਲੱਗਦਾ ਵਾ?
ਆਹੋ, ਚੰਗਾ ਲੱਗਦਾ ਵਾ। ਤੂੰ ਚਾਚਿਆਂ ਨੂੰ ਦੱਸਦਾ ਚੰਗਾ ਲੱਗਦਾ? ਸ਼ਰਮ ਨਹੀਂ ਆਉਂਦੀ ਤੈਨੂੰ ਮਾਸਾ ਵੀ? ਬੋਲ।
ਮੈਂ ਕੀ ਦੱਸਤਾ ਚਾਚਿਆਂ ਨੂੰ, ਦੱਸ?
ਚਾਚੇ ਕਰਦੇ ਆ, ਚਾਚੇ ਕੋਲੋਂ ਪੈਸੇ ਲੈ ਕੇ ਤੇ ਨਹੀਂ ਤੁਰ ਗਏ? ਮਾਮੇ ਕੋ ਹੈਗੇ ਸੀ ਤੇ ਮਾਮਾ ਲੈ ਕੇ ਤੁਰ ਗਿਆ ਸੀ ਉਸੇ ਵੇਲੇ।
ਚਾਚੇ ਨੇ ਵੀ ਦਿੱਤੇ ਸੀ। ਹਾਂ।
ਚਾਚੇ ਨੇ ਕੀ ਦਿੱਤਾ ਸੀ? 50,000 ਰੁਪਇਆ ਦਿੱਤਾ ਸੀ। ਦਿੱਤੇ ਉੱਥੇ ਕਿੰਨੇ ਆ, ਪਤਾ ਤੈਨੂੰ?
ਪਤਾ ਮੈਨੂੰ ਸਾਰਾ ਹੀ। ਹਾਂ, ਇੰਨੀ ਚੰਗੀ ਸਾਡੀ ਚਾਚੀ ਆ, ਤੁਹਾਡੇ ਨਾਲ ਕਿੰਨਾ ਕਰਦੀ, ਤੁਸੀਂ ਕਿੱਦਾਂ ਦੇ ਗੁਣ ਪਾਇਆ ਕਰੋ।
ਗੁਣ ਪਾਉਣੀ ਆ, ਜਿੱਥੇ ਗੁਣ ਪਾਉਣ ਦੀ ਲੋੜ ਵਾ ਨਾ, ਉੱਥੇ ਗੁਣ ਪਾਉਣੀ ਆ। ਜੇ ਮੇਰੇ ਭਰਾਵਾਂ ਦੀ ਗੱਲ ਆਈ ਤੇ ਉੱਥੇ ਮੈਂ ਗੱਲ ਕਰੂੰਗੀ, ਠੀਕ ਆ? ਏਦਾਂ ਹੀ ਕਰੂੰਗੀ ਤੇ ਏਦਾਂ ਹੀ ਮੇਰੇ ਭਰਾਵਾਂ ਦੇ ਚੌਧਰ ਰਹੂਗੀ। ਤੇ ਬਹੁਤਾ ਬੋਲਿਆ ਨਾ ਕਰ ਥੋੜਾ ਜਿਹਾ।
ਐਵੇਂ ਕੀ ਮੈਂ ਬੋਲਤਾ?
ਤੇ ਬੋਲਦਾ ਵੇ ਕਿੰਨਾ ਵਾ ਤੂੰ।
ਉਹਨੇ ਸੁਣ ਲੈਣ।